ਪੰਜਾਬ ਦੇ ਵਿੱਚ ਹਾੜੀ ਦੀ ਆਪਾਂ ਜੇ ਮੁੱਖ ਫਸਲ ਕਹੀਏ ਤਾਂ ਕਣਕ ਦੀ ਮੁੱਖ ਫਸਲ ਹੈ। ਇਸ ਫਸਲ ਨੂੰ ਸਾਨੂੰ ਕਈ ਤਰ੍ਹਾਂ ਦੀ ਬਿਮਾਰੀਆਂ ਤੋਂ ਬਚਾਉਣਾ ਪੈਂਦਾ ਹੈ। ਆਉਣ ਵਾਲਾ ਟਾਈਮ ਵੀ ਆਪਾਂ ਜੇ ਕਹੀਏ ਕੁਛ ਇਹੋ ਜਿਹੀਆਂ ਬਿਮਾਰੀਆਂ ਨੇ, ਉਹਦੇ ਲਈ ਸਰਵੇਖਣ ਕਰਨਾ ਬਹੁਤ ਜ਼ਰੂਰੀ ਹੈ। ਵਿਸ਼ੇਸ਼ ਕਰ ਪੀਲੀ ਕੁੰਗੀ ਦੀ ਆਪਾਂ ਗੱਲ ਕਰਦੇ ਹਾਂ। ਸਾਡੀ ਬੜੀ ਮਾਹਰ ਟੀਮ ਹੈ, ਡਾਕਟਰ ਅਮਰਜੀਤ ਇਹਨਾਂ ਦੀ ਟੀਮ ਹੈ। ਸਾਰੇ ਪੰਜਾਬ ਦੇ ਵਿੱਚ ਨੀਮ ਪਹਾੜੀ ਏਰੀਏ ਤੋਂ ਸ਼ੁਰੂਆਤ ਕਰਕੇ ਵੀ ਕਿਵੇਂ ਕਿਵੇਂ ਇਸ ਦਾ ਹਮਲਾ ਹੋ ਸਕਦਾ ਹੈ, ਇਹ ਸਰਵੇਖਣ ਕਰਦੇ ਰਹੇ। ਡਾਕਟਰ ਸਾਹਿਬ, ਤੁਸੀਂ ਪਹਿਲਾਂ ਤਾਂ ਗੱਲਬਾਤ ਕਰ ਰਹੇ ਹੋ, ਸਾਡੇ ਪਾਠਕਾਂ ਤੁਹਾਡਾ ਸਵਾਗਤ ਹੈ ਜੀ।
ਜੀ।
ਆਪਾਂ ਗੱਲ ਹੀ ਇੱਥੇ ਸ਼ੁਰੂ ਕਰਦੇ ਹਾਂ ਵੀ ਜਿਹੜੀ ਪੀਲੀ ਕੁੰਗੀ ਹੈ, ਨੋ ਡਾਊਟ ਵੀ ਹੈ, ਜਿਹੜੀ ਆਪਾਂ ਨੀਮ ਪਹਾੜੀ ਏਰੀਏ ਦੇ ਵਿੱਚ ਧੌੜੀਆਂ ਦੇ ਵਿੱਚ ਆਉਂਦੀ ਹੈ, ਉਹਦੇ ਬਾਅਦ ਥੱਲੇ ਆ ਸਕਦੀ ਹੈ, ਪਰ ਉਹਦੇ ਲਈ ਸੁਚੇਤ ਹੋਣ ਦੀ ਤੁਸੀਂ ਜਿਵੇਂ ਗੱਲ ਕਰਦੇ ਹੋ ਬਹੁਤ ਜ਼ਿਆਦਾ ਸਖਤ ਲੋੜ ਹੈ। ਗੱਲ ਉੱਥੇ ਹੀ ਸ਼ੁਰੂ ਕਰਦੇ ਹਾਂ ਜੀ।
ਜੀ ਸ਼ਰਮਾ ਜੀ, ਜਿਹੜੀ ਇਹ ਪੀਲੀ ਕੁੰਗੀ ਆ, ਇਹ ਜਿਹੜੀ ਸਭ ਤੋਂ ਪਹਿਲਾਂ ਨੀਮ ਪਹਾੜੀ ਏਰੀਆ ਜਿਹੜਾ ਹੈਗਾ, ਆਪਾਂ ਗੱਲ ਕਰ ਲੈਣਾ ਜਿਹੜਾ ਹੈਗਾ ਆਪਣੇ ਹੁਸ਼ਿਆਰਪੁਰ, ਰੋਪੜ, ਨਵਾਂ ਸ਼ਹਿਰ, ਗੁਰਦਾਸਪੁਰ, ਇਹ ਇਸੇ ਤਰ੍ਹਾਂ ਪਠਾਨਕੋਟ, ਫਤਿਹਗੜ੍ਹ ਸਾਹਿਬ ਦਾ ਏਰੀਆ, ਉੱਥੇ ਜਿਹੜੀ ਹੈਗੀ ਸਭ ਤੋਂ ਪਹਿਲਾਂ ਇਹਦੀ ਆਮਦ ਜਿਹੜੀ ਹੈਗੀ ਆ ਪਹਿਲੀ ਉੱਥੇ ਹੀ ਦੇਖੀ ਜਾਂਦੀ ਹੈ।
ਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹੂੰ ਹੂੰ ਠੀਕ ਹੈ ਜੀ।
ਪਿਛਲੇ ਆਪਾਂ ਜਿਹੜੀ ਹੈਗੀ ਆ ਚਾਰ ਪੰਜ ਸਾਲਾਂ ਦੀ ਝਾਤ ਮਾਰੀਏ ਤੇ ਪਿਛਲੇ ਸਾਲ ਇਹ ਆਪਾਂ ਨੂੰ ਛੱਬੀ ਦਸੰਬਰ ਨੂੰ ਹੁਸ਼ਿਆਰਪੁਰ ਦੇ ਅਨੰਦਪੁਰ ਸਾਹਿਬ ਬਲਾਕ ਜਿਹੜਾ ਹੈਗਾ ਉੱਥੇ ਨਜ਼ਰ ਆ ਗਈ ਸੀ, ਉੱਥੇ ਸ਼ੁਰੂ ਹੋ ਗਈ ਸੀ, ਸ਼ੁਰੂਆਤ ਹੋ ਗਈ ਸੀ।
ਹੂੰ ਹੂੰ ਕਿੱਦੇ ਕਿੱਦੇ ਕਿਤੇ ਕਿਤੇ ਬਿਲਕੁਲ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਤੇ ਇਸੇ ਤਰ੍ਹਾਂ ਹੀ ਜਿਹੜਾ ਉਦੋਂ ਪਿਛਲੇ ਸਾਲ ਦੀ ਗੱਲ ਕਰਦੇ ਹਾਂ, ਫਿਰ ਇਹ ਸਾਨੂੰ ਜਿਹੜਾ ਅਠਾਈ ਦਸੰਬਰ ਨੂੰ, ਤੇ ਉਦੋਂ ਪਿਛਲੇ ਸਾਲ ਦੀ ਗੱਲ ਕਰੀਏ ਤੇ ਇਹਦੀ ਪਹਿਲੀ ਆਮਦ ਸਾਨੂੰ ਜਿਹੜੀ ਹੈਗੀ ਆ ਜਨਵਰੀ ਜਿਹੜੀ ਹੈਗੀ ਆ, ਜਨਵਰੀ ਜਿਹੜੀ ਪਹਿਲੇ ਹਫ਼ਤੇ ਜਿਹੜੀ ਹੈਗੀ ਆ ਨਜ਼ਰ ਜਿਹੜੀ ਆ ਉਹ ਆ ਗਈ ਸੀ।
ਹਾਂ ਹਾਂ
ਉਹ ਵੀ ਖਾਸ ਤੌਰ ਤੇ ਜਿਹੜਾ ਅਨੰਦਪੁਰ ਸਾਹਿਬ ਦਾ ਜਿਹੜਾ ਬਲਾਕ ਜਿਹੜਾ ਹੈਗਾ ਉੱਥੇ ਜਿਹੜੇ ਪਹਿਲੇ ਲੱਛਣ ਜਿਹੜੇ ਆ ਪਾਏ ਜਾਂਦੇ ਨੇ।
ਜੀ ਜੀ
ਸੋ ਇਸ ਕਰਕੇ ਅਸੀਂ ਹੁਣ ਜਿਹੜੇ ਆਪਣੇ ਕਿਸਾਨ ਵੀਰ ਨੇ ਉਹਨਾਂ ਨੂੰ ਸੁਚੇਤ ਕਰ ਦਈਏ ਵੀ ਆਪਣੇ ਖੇਤਾਂ ਦਾ ਜਿਹੜਾ ਸਰਵੇਖਣ ਜਿਹੜਾ ਜ਼ਰੂਰ ਕਰਨ।
ਹੂੰ ਬਿਲਕੁਲ ਜੀ, ਬਹੁਤ ਜ਼ਰੂਰੀ ਹੈ ਜੀ। ਆਉਣ ਵਾਲਾ ਟਾਈਮ ਖਾਸ ਕਰਕੇ ਜਿਵੇਂ ਡਾਕਟਰ ਨੇ ਜ਼ਿਕਰ ਕੀਤਾ ਵੀ ਆ ਦਸੰਬਰ ਦਾ ਐਂਡ ਤੇ ਜਨਵਰੀ ਦਾ ਜਿਵੇਂ ਸਟਾਰਟ ਹੈ, ਉਹਦੇ ਸਰਵੇਖਣ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਮੌਸਮ ਵੀ ਮੇਰੇ ਖਿਆਲ ਉਸ ਹਿਸਾਬ ਨਾਲ ਅਨੁਕੂਲ ਹੀ ਹੁੰਦਾ ਜੀ।
ਜੀ ਬਿਲਕੁਲ ਬਿਲਕੁਲ। ਜਿਹੜਾ ਇਸ ਬਿਮਾਰੀ ਦੇ ਲਈ ਜਿਹੜਾ ਰਾਤ ਦਾ ਟੈਂਪਰੇਚਰ ਅਸੀਂ ਕਹਿ ਦਈਏ ਤਾਪਮਾਨ ਜਿਹੜਾ ਹੈਗਾ ਸੱਤ ਤੋਂ ਲੈ ਕੇ ਤੇਰਾਂ ਡਿਗਰੀ ਸੈਂਟੀਗ੍ਰੇਡ, ਦਿਨ ਦਾ ਜਿਹੜਾ ਤਾਪਮਾਨ ਜਿਹੜਾ ਹੈਗਾ ਉਹ ਪੰਦਰਾਂ ਤੋਂ ਲੈ ਕੇ ਚੌਵੀ ਡਿਗਰੀ ਸੈਂਟੀਗ੍ਰੇਡ ਹੋਵੇ, ਤੇ ਹਵਾ ਦੇ ਵਿੱਚ ਨਮੀ ਦੀ ਮਾਤਰਾ ਜਦੋਂ ਅੱਸੀ ਪਰਸੈਂਟ ਤੋਂ ਲੈ ਕੇ ਜ਼ਿਆਦਾ ਵੱਧ ਜਾਂਦੀ ਆ, ਪਚਾਸੀ ਪਰਸੈਂਟ ਤੋਂ ਲੈ ਕੇ ਆਪਾਂ ਕਹਿ ਲਈਏ ਸੌ ਪਰਸੈਂਟ ਤੱਕ ਹੋ ਜੇ, ਤੇ ਫਿਰ ਇਹ ਮੌਸਮ ਇਹਦੇ ਲਈ ਜਿਹੜਾ ਹੈਗਾ ਅਨੁਕੂਲ ਹੋ ਜਾਂਦਾ।
ਹਾਂ ਠੀਕ ਹੈ ਜੀ, ਠੀਕ ਹੈ ਜੀ, ਹੂੰ ਹੂੰ ਠੀਕ ਹੈ ਜੀ, ਅਨੁਕੂਲ ਹੋ ਜਾਂਦੀ।
ਜੀ
ਡਾਕਟਰ ਸਾਹਿਬ, ਆਪਾਂ ਜਦੋਂ ਦੇਖ ਰਹੇ ਹਾਂ ਵੀ ਕ੍ਰੌਪ ਸਟੈਂਡ, ਜਿਵੇਂ ਪਿੱਛੇ ਕੈਮਰੇ 'ਚ ਵੀ ਦੇਖ ਰਹੇ ਹਾਂ, ਇਹ ਇਸ ਵੇਲੇ ਇਸ ਕੁ ਸਟੇਜ ਤੇ ਆਪਣੀ ਕ੍ਰੌਪ ਖੜੀ ਹੈ ਜੀ। ਹੁਣ ਇਹਦੇ ਵਿੱਚ ਜੇ ਮੰਨ ਲਓ ਨਿਸ਼ਾਨੀਆਂ ਨੇ, ਮੰਨ ਹਾਲੇ ਤਾਂ ਨਹੀਂ ਆਈ ਹੈ ਤੁਸੀਂ ਕਹਿੰਦੇ ਹੋ, ਪਰ ਜੇ ਆਉਂਦੀ ਹੈ ਤਾਂ ਨਿਸ਼ਾਨੀਆਂ ਕਿੱਦਾਂ ਦੀਆਂ ਹੋ ਸਕਦੀਆਂ ਜੀ?
ਜੀ ਬਿਲਕੁਲ ਜੀ ਸ਼ਰਮਾ ਜੀ, ਇਹ ਬਿਮਾਰੀ ਜਿਹੜੀ ਹੈਗੀ ਆ ਧੋੜੀਆਂ ਦੇ ਵਿੱਚ ਜਿਹੜਾ ਹਮਲਾ ਕਰਦੀ ਆ।
ਹਾਂ ਜੀ ਜੀ।
ਸੋ ਸਾਡੇ ਕਿਸਾਨ ਵੀਰਾਂ ਨੂੰ ਹੁਣ ਜਿਹੜਾ ਪਾਣੀ ਲਾ ਰਹੇ ਨੇ, ਖੇਤ ਦੇ ਵਿੱਚ ਸਰਵੇਖਣ ਕਰਦੇ ਨੇ, ਉਸ ਸਮੇਂ ਬੜੇ ਧਿਆਨ ਨਾਲ ਜਿਹੜਾ ਦੇਖਣਾ ਚਾਹੀਦਾ, ਕਿਉਂਕਿ ਇਹ ਜਿਹੜਾ ਕਿਉਂਕਿ ਜ਼ਿਆਦਾ ਨਜ਼ਰ ਨਹੀਂ ਆਉਣੀ, ਪਰ ਜਦੋਂ ਅਸੀਂ ਦੇਖਦੇ ਹਾਂ ਇਹ ਬੂਟੇ ਦੇ ਉੱਤੇ, ਪੱਤਿਆਂ ਦੇ ਉੱਤੇ ਜਿਹੜੇ ਆਪਾਂ ਦਿਖਾਈਏ ਨਾ ਇਹਨਾਂ ਨੂੰ ਨਾ, ਇਹ ਪੀਲੇ ਰੰਗ ਦੀਆਂ ਜਿਹੜੀਆਂ ਧਾਰੀਆਂ ਨੇ ਉਹਨਾਂ ਦੇ ਰੂਪ ਦੇ ਵਿੱਚ ਨਜ਼ਰ ਆਉਂਦੀ ਆ।
ਹੂੰ ਜੀ ਜੀ, ਹਾਂ ਹਾਂਜੀ ਹਾਂਜੀ ਬਿਲਕੁਲ। ਹੂੰ ਹੂੰ
ਆਹ ਵੇਖੋ, ਜਿਵੇਂ ਕਿ ਆਹ ਦੇਖੋ, ਇਹ ਪੀਲੇ ਰੰਗ ਦੀਆਂ ਪਹਿਲਾਂ ਧਾਰੀਆਂ ਪੈ ਜਾਂਦੀਆਂ ਨੇ ਉਹਨਾਂ ਦੇ ਉੱਤੇ।
ਜੀ ਜੀ ਜੀ। ਅੱਛਾ ਜੀ।
ਆਹ ਦੇਖੋ, ਸਪਸ਼ਟ ਤੌਰ ਤੇ ਪੀਲੇ ਰੰਗ ਦਾ ਪਾਊਡਰ ਜਿਹੜਾ ਹੈਗਾ, ਇਹ ਉੱਲੀ ਦਾ ਪਾਊਡਰ ਹੈ, ਧਾਰੀਆਂ ਦੇ ਰੂਪ ਦੇ ਵਿੱਚ ਪੱਤਿਆਂ ਦੇ ਉੱਤੇ ਜਿਹੜਾ ਹੈਗਾ ਇਹ ਬਣ ਜਾਂਦਾ।
ਅੱਛਾ।
ਸੋ ਇਹ ਬਿਮਾਰੀ ਫਿਰ ਬਾਅਦ ਦੇ ਵਿੱਚ ਹਵਾ ਦੇ ਰਾਹੀਂ ਉੱਡ ਕੇ ਕਣ ਜਿੱਥੇ ਜਿੱਥੇ ਪੈਣਗੇ, ਜਿਵੇਂ ਹੁਣ ਆਹ ਦੇਖ ਲਿਆ ਆਪਾਂ ਬਈ ਇੱਥੇ ਧੋੜੀ ਜਿਹੜੀ ਹੈਗੀ ਇੱਕ ਬਣ ਗਈ ਆ, ਇਸ ਧੋੜੀ ਦੇ ਵਿੱਚ ਬਿਮਾਰੀ ਨੇ ਵਧਣਾ।
ਹੂੰ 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 ਹੂੰ
ਸੋ ਸਾਡਾ ਮੇਨ ਮਕਸਦ ਇਹੀ ਆ ਵੀ ਇਸ ਇਹ ਧੋੜੀ ਜਿਹੜੀ ਹੈਗੀ ਇਹਦੇ ਵਿੱਚ ਹੀ ਬਿਮਾਰੀ ਨੂੰ ਜਿਹੜਾ ਰੋਕ ਲਈਏ ਤਾਂ ਜੋ ਅੱਗੇ ਬਿਮਾਰੀ ਨਾ ਵਧੇ।
ਠੀਕ ਹੈ ਜੀ। ਹੂੰ
ਸੋ ਇੱਥੇ ਜਿਹੜਾ ਬਾਕੀ ਦਾ ਪੰਜਾਬ ਜਿਹੜਾ ਹੈਗਾ ਉਹ ਕਿਆ ਘੋੜੇ ਵੇਚ ਕੇ ਸੌਂ ਜੇ, ਆਪਾਂ ਇਹ ਗੱਲ ਕਰਦੇ ਹਾਂ ਵੀ ਇਸੇ ਕਰਕੇ ਜਿਹੜਾ ਸ਼ੁਰੂ ਦਾ ਸਰਵੇਖਣ ਜਿਹੜਾ ਇਹ ਬਹੁਤ ਮਹੱਤਵਪੂਰਨ ਆ।
ਘੋੜੇ, ਬਿਲਕੁਲ ਸਹੀ ਗੱਲ ਜੀ, ਬਿਲਕੁਲ ਠੀਕ ਹੈ ਜੀ। ਡਾਕਟਰ ਸਾਹਿਬ, ਤੁਸੀਂ ਜਿਵੇਂ ਆ ਗੱਲ ਕਰਦੇ ਹੋ ਵੀ ਆਹ ਧੌੜੀ ਇੱਕ ਬਣ ਗਈ ਹੈ ਨਾ, ਜੇ ਪਰ ਚਾਂਸ, ਕਿਉਂਕਿ ਸਾਡਾ ਐਕਸਪੈਰੀਮੈਂਟਲ ਏਰੀਆ ਹੈ ਨਾ, ਇੱਥੇ ਅਸੀਂ ਸਪੈਸ਼ਲ ਕਈ ਵਾਰੀ ਲਗਾਉਂਦੇ ਵੀ ਆ ਇਹੋ ਜਿਹੇ ਸਿੰਪਟਮ ਲਿਆਉਣ ਦੇ ਲਈ ਕੋਸ਼ਿਸ਼ ਕਰਦੇ ਆ।
ਜੀ ਜੀ ਹਾਂ।
ਹੁਣ ਜੇ ਆ ਵੀ ਗਈ, ਉਦੋਂ ਬਾਅਦ ਫੇਰ ਆਪਾਂ ਨੂੰ ਇਲਾਜ ਕੀ ਹੈ ਜੀ ਡਾਕਟਰ ਸਾਹਿਬ?
ਸੋ ਕਿਸਾਨ ਵੀਰਾਂ ਨੂੰ ਅਸੀਂ ਇਹੀ ਗੱਲ ਜਿਹੜੀ ਆ ਸਲਾਹ ਦੇਵਾਂਗੇ ਵੀ ਇਹਦੇ ਲਈ ਪਹਿਲਾਂ ਤਾਂ ਪਛਾਣ ਕਰਨ, ਤੇ ਕਈ ਵਾਰੀ ਕਿਉਂਕਿ ਕਣਕ ਜਿਹੜੀ ਆ ਹੋਰ ਕਈ ਕਾਰਨਾਂ ਕਰਕੇ ਵੀ ਪੀਲੀ ਪੈਂਦੀ ਆ।
ਹੂੰ ਬਿਲਕੁਲ ਜੀ, ਠੀਕ ਹੈ ਜੀ।
ਸੋ ਪੀਲੇ ਰੰਗ ਦਾ ਜਿਹੜਾ ਪਾਊਡਰ ਹੈਗਾ, ਜੇ ਆਪਾਂ ਇਹਨੂੰ ਹੱਥ ਤੇ ਲਾਈਏ, ਆਹ ਦੇਖੋ ਜਿਵੇਂ ਹੁਣ ਟੱਚ ਕਰਦੇ ਆ, ਠੀਕ ਹੈ, ਆਹ ਪਾਊਡਰ ਜਿਹੜਾ ਹੈਗਾ ਪੀਲੇ ਰੰਗ ਦਾ ਪਾਊਡਰ ਆਹ ਉਂਗਲਾਂ ਦੇ ਉੱਤੇ ਮੇਰੇ ਤੇ ਲੱਗ ਗਿਆ।
ਹੂੰ ਹੈ, ਅੱਛਾ। ਹੂੰ
ਜਾਂ ਖੇਤਾਂ ਦੇ ਵਿੱਚ ਸਾਡੇ ਕਿਸਾਨ ਵੀਰਾਂ ਨੂੰ ਅਸੀਂ ਕਹਾਂਗੇ ਵੀ ਕਾਲੇ ਰੰਗ ਦਾ ਕੋਈ ਪੋਲੀਥੀਨ ਲੈ ਲਓ, ਕਾਲੇ ਤੇ ਪੀਲੇ ਦਾ ਸਮੇਲ, ਜਾਂ ਕਾਲਾ ਕੱਪੜਾ ਲੈ ਲਓ, ਉਹਦੇ ਉੱਤੇ ਜੇ ਲਾਈਏ ਤੇ ਪੀਲੇ ਰੰਗ ਦਾ ਪਾਊਡਰ ਜਿਹੜਾ ਹੈਗਾ ਉਹ ਬਿਲਕੁਲ ਜਿਹੜਾ ਪ੍ਰਤੱਖ ਨਜ਼ਰ ਆਊਗਾ, ਤੇ ਉਦੋਂ ਸਾਨੂੰ ਇਹ ਕਨਫਰਮ ਹੋ ਜਾਊਗਾ ਵੀ ਵਾਕਈ ਪੀਲੀ ਕੁੰਗੀ ਆ।
ਹੂੰ ਹੂੰ
ਸੋ ਨਹੀਂ ਤਾਂ ਹੋਰ ਕਈ ਕਾਰਨਾਂ ਕਰਕੇ ਵੀ ਸਾਡੀ ਕਣਕ ਜਿਹੜੀ ਆ ਪੀਲੀ ਪੈਂਦੀ ਆ। ਸੋ ਦੂਸਰੀ ਗੱਲ ਜਿਹੜੀ ਜ਼ਿਆਦਾ ਇੰਪੋਰਟੈਂਟ ਹੈਗੀ ਆ, ਇਹ ਧੋੜੀਆਂ ਦੇ ਵਿੱਚ ਬਿਮਾਰੀ ਆਉਂਦੀ ਆ ਤੇ ਅਸੀਂ ਇਸ ਧੋੜੀ ਜਿਹੜੀ ਹੈਗੀ ਆ ਜਿੱਥੇ ਬਿਮਾਰੀ ਸ਼ੁਰੂ ਹੋਈ ਆ ਉੱਥੇ ਹੀ ਉਹਨੂੰ ਨੱਪ ਲਈਏ ਤੇ ਤਾਂ ਜਿਹੜਾ ਹੈਗਾ ਅੱਗੇ ਬਿਮਾਰੀ ਫੈਲੇ ਨਾ।
ਬਿਲਕੁਲ ਠੀਕ ਹੈ ਜੀ। ਹੂੰ ਹੂੰ ਜੀ, ਹੂੰ
ਇਹਦੇ ਵਾਸਤੇ ਸਾਡੇ ਵੱਲ ਯੂਨੀਵਰਸਿਟੀ ਵੱਲੋਂ ਜਿਹੜੇ ਹੈਗੇ ਨੇ ਕਈ ਉੱਲੀ ਨਾਸ਼ਕ ਜਿਹੜੇ ਆ ਸਿਫਾਰਿਸ਼ ਕੀਤੇ ਗਏ ਨੇ।
ਜੀ।
ਨਟੀਵੋ ਹੋ ਗਈ ਇੱਕ ਸੌ ਵੀਹ ਗ੍ਰਾਮ, ਇਸੇ ਤਰ੍ਹਾਂ ਹੀ ਜਿਹੜੀ ਹੈਗੀ ਆ ਪ੍ਰੋਪੀਕੋਨਾਜ਼ੋਲ ਟਿਲਟ, ਸਟਿਲਟ, ਬੰਪਰ, ਸ਼ਾਈਨ, ਇਹ ਹੈਗੀ ਆ ਦੋ ਸੌ ਮਿਲੀਲੀਟਰ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ, ਜਾਂ ਕੈਵੀਏਟ ਦੋ ਸੌ ਗ੍ਰਾਮ ਜਿਹੜੀ ਹੈਗੀ ਆ ਦੋ ਸੌ ਲੀਟਰ ਪਾਣੀ 'ਚ, ਜਾਂ ਅਸੀਂ ਅੱਗੇ ਐਸਕੀ ਸਿਫਾਰਿਸ਼ ਕੀਤੀ ਤਾਕਤ ਜਿਹੜੀ ਆ ਉਹ ਤਿੰਨ ਸੌ ਗ੍ਰਾਮ ਜਿਹੜੀ ਆ ਸੌ ਲੀਟਰ ਦੋ ਸੌ ਲੀਟਰ ਪਾਣੀ 'ਚ ਘੋਲ ਕੇ ਇਹਦਾ ਛਿੜਕਾਅ ਕਰ ਦਈਏ।
ਹੂੰ ਹੂੰ। ਹੂੰ
ਸੋ ਇਸੇ ਮਤਲਬ ਇਉਂ ਆ ਵੀ ਅਸੀਂ ਜਿਹੜੀ ਹੈਗੀ ਆ ਜੇ ਪ੍ਰੋਪੀਕੋਨਾਜ਼ੋਲ ਵਰਤਣੀ ਆ, ਇੱਕ ਮਿਲੀਲੀਟਰ ਉੱਲੀ ਨਾਸ਼ਕ ਨੂੰ ਇੱਕ ਲੀਟਰ ਪਾਣੀ 'ਚ ਪਾ ਕੇ, ਸੋ ਪੰਦਰਾਂ ਗ੍ਰਾਮ ਦੀ ਜਿਹੜੀ ਢੋਲੀ ਆ ਪੰਦਰਾਂ ਮਿਲੀਲੀਟਰ ਪਾ ਲਈ ਅਸੀਂ, ਤੇ ਉਹ 'ਚ ਪੰਦਰਾਂ ਲੀਟਰ ਪਾਣੀ ਪਾ ਕੇ ਉੱਥੇ ਹੀ ਸਪਰੇਅ ਕਰਕੇ ਇਸ ਬਿਮਾਰੀ ਨੂੰ ਨੱਪ ਲੈਣਾ, ਤਾਂ ਜੋ ਬਿਮਾਰੀ ਦੀ ਲਾਗ ਜਿਹੜੀ ਹੈਗੀ ਆ ਬਾਕੀ ਦੇ ਖੇਤਾਂ ਦੇ ਵਿੱਚ ਨਾ ਜਾਵੇ।
ਹੂੰ ਹੂੰ ਨਾ ਜਾ ਸਕੇ।
ਸੋ ਇਹ ਸਾਡੀ ਜਿਹੜੀ ਸਟ੍ਰੈਟਜੀ ਆ, ਪਿਛਲੇ ਸਾਲਾਂ ਦੇ ਵਿੱਚ ਅਸੀਂ ਇਸੇ ਤਰ੍ਹਾਂ ਹੀ ਜਿੱਥੇ ਕਿਤੇ ਧੋੜੀ 'ਚ ਇਹ ਨਜ਼ਰ ਆਉਂਦੀ ਆ ਉੱਥੇ ਹੀ ਬਿਮਾਰੀ ਦੀ ਲਾਗ ਨੂੰ ਖਤਮ ਕਰ ਦਿੰਦੇ ਆ, ਤੇ ਤਾਂ ਜੋ ਬਿਮਾਰੀ ਜਿਹੜੀ ਅੱਗੇ ਨਾ ਵਧੇ।
ਹੂੰ ਲੱਗੇ ਨਾ।
ਹੁਣ ਖਾਸ ਗੱਲ ਸ਼ਰਮਾ ਜੀ ਇਹ ਆ, ਯੂਨੀਵਰਸਿਟੀ ਵੱਲੋਂ ਸਾਡੇ ਜਿਹੜੀ ਹੈਗੀ ਆਪਾਂ ਬੜੀਆਂ ਕਿਸਮਾਂ ਜਿਹੜੀਆਂ ਵਿਕਸਿਤ ਕਰ ਦਿੱਤੀਆਂ ਜਿਹੜੀਆਂ ਬਿਮਾਰੀ ਦਾ ਟਾਕਰਾ ਕਰਦੀਆਂ ਨੇ, ਪਰ ਸਾਡੇ ਕਿਸਾਨ ਵੀਰ ਵੇਖਾ ਵੇਖੀ ਜਿਹੜੀਆਂ ਨੇ ਜਿਹੜੀਆਂ ਕਿਸਮਾਂ ਬਿਮਾਰੀ ਪ੍ਰਤੀ ਜਿਹਨਾਂ 'ਚ ਰੋ ਪ੍ਰਤੀਰੋਧਤਾ ਹੈ ਨਹੀਂ, ਉਹ ਕਿਸਮਾਂ ਵੀ ਕਈ ਵੇਖਾ ਵੇਖੀ ਲਾ ਲੈਂਦੇ ਨੇ, ਠੀਕ ਆ।
ਬਿਲਕੁਲ ਜੀ, ਟਾਕਰਾ ਕਰ ਸਕਦੀ ਹੈ। ਹੂੰ ਹੂੰ ਹੂੰ
ਉਹਨਾਂ ਦੇ ਉੱਤੇ ਖਾਸ ਧਿਆਨ ਦੀ ਦੇਣ ਦੀ ਲੋੜ ਆ।
ਜੀ।
ਖਾਸ ਤੌਰ ਤੇ ਆਪਾਂ ਹੁਣ ਤੀਹ ਛਿਆਸੀ ਪਹਿਲਾਂ ਜਿਹੜੀ ਇਸ ਬਿਮਾਰੀ ਦਾ ਟਾਕਰਾ ਕਰਦੀ ਸੀ, ਪਰ ਹੁਣ ਇਸ ਕਿਸਮ ਦੇ ਉੱਤੇ ਵੀ ਬਿਮਾਰੀ ਦਾ ਜਿਹੜਾ ਹਮਲਾ ਹੋ ਸਕਦਾ।
ਹੂੰ ਠੀਕ ਹੈ ਜੀ, ਹੋ ਸਕਦਾ। ਠੀਕ ਹੈ ਜੀ।
ਸੋ ਇਸੇ ਕਰਕੇ ਤੀਹ ਛਿਆਸੀ ਹੋਈ, ਉਨੱਤੀ ਸਤਾਹਠ ਜਿਹੜੀ ਹੈ ਕਦੋਂ ਇਹ ਤੇ ਇਹ ਵੀ ਬਹੁਤ ਸਸੈਪਟੀਬਲ ਹੈਗੀ ਆ।
ਹੂੰ ਅੱਛਾ।
ਇਹ ਅਸੀਂ ਜ਼ਿਮੀਂਦਾਰਾਂ ਨੂੰ ਕਹਿੰਦੇ ਹਾਂ ਵੀ ਇੱਧਰਲੇ ਪਾਸੇ ਨੂੰ ਨਾ ਲਾਓ, ਪਰ ਉਹ ਵੇਖਾ ਵੇਖੀ ਫੇਰ ਲਾ ਲੈਂਦੇ ਨੇ।
ਹੂੰ ਹੂੰ
ਇਸੇ ਤਰ੍ਹਾਂ ਡਬਲਯੂ ਐਲ ਸੱਤ ਸੌ ਗਿਆਰਾਂ, ਬਰਬਟ ਹੋ ਗਈ, ਇਹ ਅਜਿਹੀਆਂ ਜਿਹੜੀਆਂ ਕਈ ਕਿਸਮਾਂ ਜਿਹੜੀਆਂ ਲਾ ਲੈਂਦੇ ਨੇ।
ਹੂੰ ਹੂੰ
ਇਹ ਤੇ ਬਿਮਾਰੀ ਜਿਹੜੀ ਹੈਗੀ ਆ ਉਹ ਵੱਧਦੀ, ਉਹਦੇ ਕਣ ਜਿਹੜੇ ਹੈਗੇ ਨੇ ਵੱਧਦੇ ਨੇ, ਮੌਸਮ ਜਿਹੜਾ ਅਨੁਕੂਲ ਚੱਲਦਾ, ਤੇ ਇਸੇ ਕਰਕੇ ਅਸੀਂ ਕਹਿੰਦੇ ਵੀ ਹੁਣ ਸਰਵੇਖਣ ਕਰੀਏ ਇਹਨਾਂ ਖਾਸ ਤੌਰ ਤੇ ਜਿਹੜੀਆਂ ਇਹ ਕਿਸਮਾਂ ਨੇ ਇਹਨਾਂ ਦੇ ਉੱਤੇ ਸਰਵੇਖਣ ਕਰਕੇ ਬਿਮਾਰੀ ਦੀ ਲਾਗ ਜਿੱਥੇ ਕਿਤੇ ਵੀ ਨਜ਼ਰ ਆਉਣੀ ਆ ਕਿਸਾਨ ਵੀਰੋ, ਉੱਥੇ ਹੀ ਆਪਾਂ ਇਹਨੂੰ ਇਹ ਜਿਹੜੀਆਂ ਸਿਫਾਰਿਸ਼ ਕੀਤੀਆਂ ਉੱਲੀ ਨਾਸ਼ਕ ਜਿਹੜੀਆਂ ਹੈਗੀਆਂ ਨੇ, ਪ੍ਰੋਪੀਕੋਨਾਜ਼ੋਲ ਦੀ ਗੱਲ ਕਰ ਲਈਏ, ਟਿਲਟ, ਬੰਪਰ, ਸ਼ਾਈਨ, ਇਹ ਇੱਕ ਮਿਲੀਲੀਟਰ ਇੱਕ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਘੋਲ ਕੇ ਛਿੜਕਾਅ ਕਰ ਦਈਏ, ਠੀਕ ਹੈ, ਉੱਥੇ ਹੀ ਬਿਮਾਰੀ ਨੂੰ ਨੱਪ ਲਈਏ, ਜਾਂ ਕੈਬੀਟ ਵਰਤ ਲਈਏ, ਇਹ ਤੁਹਾਡੀ ਇੱਕ ਗ੍ਰਾਮ ਪੈਣੀ ਆ ਇਹ ਇੱਕ ਲੀਟਰ ਪਾਣੀ ਦੇ ਵਿੱਚ।
ਹੂੰ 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 ਠੀਕ ਹੈ ਜੀ। ਹੂੰ
ਸੋ ਤਾਂ ਜੋ ਉਹਨੂੰ ਬਿਮਾਰੀ ਨੂੰ ਅਸੀਂ ਦੀ ਲਾਗ ਨੂੰ ਉੱਥੇ ਹੀ ਨਸ਼ਟ ਕਰ ਦਈਏ ਤੇ ਬਾਕੀ ਦਾ ਪੰਜਾਬ ਜਿਹੜਾ ਹੈਗਾ ਇਸ ਬਿਮਾਰੀ ਤੋਂ ਜਿਹੜਾ ਉਹ ਬਚ ਸਕਦਾ।
ਹੂੰ ਬਚ ਸਕਦਾ। ਡਾਕਟਰ ਸਾਹਿਬ, ਬੜੀ ਵਧੀਆ ਗੱਲ ਕਹੀ। ਤੁਸੀਂ ਸਾਡੇ ਪਾਠਕਾਂ ਨੂੰ ਸੁਚੇਤ ਕਰਨ ਦੇ ਲਈ, ਕਿਉਂਕਿ ਆਉਣ ਵਾਲੇ ਦਸ ਪੰਦਰਾਂ ਦਿਨ ਜੋ ਵੀ ਨੇ, ਹੈ ਨਾ, ਮੌਸਮ ਵੀ ਉਸ ਹਿਸਾਬ ਨਾਲ ਜਿਵੇਂ ਤੁਸੀਂ ਦੱਸਿਆ ਵੀ ਇੱਦਾਂ ਉਹ ਚੱਲ ਰਿਹਾ, ਤੇ ਆਪਾਂ ਦਸ ਪੰਦਰਾਂ ਦਿਨ ਸਰਵੇਖਣ ਕਰਨਾ ਬਹੁਤ ਜ਼ਰੂਰੀ ਹੈ, ਚੁਕੰਨੇ ਰਹਿਣਾ ਬਹੁਤ ਜ਼ਰੂਰੀ ਹੈ। ਤੁਸੀਂ ਜਾਂਦੇ ਜਾਂਦੇ ਸਾਡੇ ਪਾਠਕਾਂ ਦੇ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਸਾਡਾ ਇਹੀ ਸੁਨੇਹਾ ਸ਼ਰਮਾ ਜੀ, ਜਿਹੜੀਆਂ ਖਾਸ ਤੌਰ ਤੇ ਸਸੈਪਟੀਬਲ ਕਿਸਮਾਂ ਨੇ ਉਹਨਾਂ ਦੇ ਉੱਤੇ ਆਪਣਾ ਜਿਹੜਾ ਸਰਵੇਖਣ ਲਗਾਤਾਰ ਜ਼ਰੂਰ ਕਰਨ, ਤੇ ਜੇ ਕਿਤੇ ਬਿਮਾਰੀ ਆਉਂਦੀ ਹੈ ਸਾਡੇ ਨਾਲ ਸੰਪਰਕ ਕਰਨ, ਠੀਕ ਹੈ।
ਜੀ। ਹੂੰ ਹੂੰ ਜੀ।
ਮਹਿਕਮਾ ਖੇਤੀਬਾੜੀ ਜਿਹੜਾ ਬੜਾ ਤਤਪਰ ਹੈ, ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਉਹਨਾਂ ਵਿਗਿਆਨੀਆਂ ਦੇ ਨਾਲ ਜਿਹੜਾ ਹੈਗਾ ਸੰਪਰਕ ਕਰਨ, ਤੇ ਉੱਥੇ ਹੀ ਇਹ ਜਿਹੜੇ ਸਿਫਾਰਿਸ਼ ਕੀਤੇ ਉੱਲੀ ਨਾਸ਼ਕ ਦੇ ਨਾਲ ਆਪਾਂ ਇਸ ਬਿਮਾਰੀ ਨੂੰ ਉੱਥੇ ਹੀ ਨੱਪ ਲੈਣਾ, ਤਾਂ ਜੋ ਇਹ ਬਿਮਾਰੀ ਜਿਹੜੀ ਆ ਅੱਗੇ ਨਾ ਫੈਲੇ।
ਹੂੰ ਸੋ ਕਿਸਾਨ ਵੀਰੋ, ਆਪਾਂ ਨੂੰ ਚੁਕੰਨੇ ਰਹਿਣਾ ਬਹੁਤ ਜ਼ਰੂਰੀ ਆ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਜੇ ਲੋੜ ਪਈ ਤਾਂ ਆਪਾਂ ਡਾਕਟਰ ਅਮਰਜੀਤ ਤੇ ਹੋਰ ਜਿਹੜੇ ਸਾਰੇ ਮਹਿਕਮਾ ਐਗਰੀਕਲਚਰ ਹੈ ਜਾਂ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਤੁਸੀਂ ਉੱਥੇ ਤਾਇਨਾਤ ਵਿਗਿਆਨੀ ਕੋਲੋਂ ਤੁਸੀਂ ਸਿੱਧਾ ਲੈ ਸਕਦੇ ਹੋ, ਆਪਣੀ ਫਸਲ ਨੂੰ ਬਚਾ ਸਕਦੇ ਹੋ। ਬੜਾ ਵਧੀਆ ਡਾਕਟਰ ਸਾਹਿਬ, ਤੁਸੀਂ ਸੁਨੇਹਾ ਸਾਡੇ ਪਾਠਕਾਂ ਨੂੰ ਪਹੁੰਚਦਾ ਕੀਤਾ, ਟਾਈਮਲੀ ਸੁਨੇਹਾ ਤੁਸੀਂ ਭੇਜ ਭੇਜਿਆ ਵਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ।